ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਚੱਲਦਿਆਂ ਜਿੱਥੇ ਪਟਿਆਲਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲਦੀ ਹੈ, ਜਦੋਂ ਥਾਣਾ ਸਿਟੀ ਰਾਜਪੁਰਾ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਨਸ਼ੀਲੀਆਂ ਗੋਲੀਆਂ ਤੇ ਇੱਕ ਦੇਸੀ ਪਿਸਤੌਲ ਸਣੇ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਐਸਐਸਪੀ ਵਰੁਣ ਸ਼ਰਮਾ ਤੇ ਇਸ ਦੇ ਨਾਲ ਹੀ ਡੀਐਸਪੀ ਮਨਜੀਤ ਸਿੰਘ ਤੇ ਹੋਰ ਇੰਸਪੈਕਟਰ ਜਿਹੜੇ ਮੌਕੇ ਤੇ ਮੌਜੂਦ ਸਨ, ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ, ਨਾਕਾਬੰਦੀ ਕੀਤੀ ਗਈ ਸੀ ਤੇ ਬੀਤੀ ਸ਼ਾਮ ਅੱਠ ਵਜੇ ਦੇ ਕਰੀਬ ਲਿਬਰਟੀ ਚੌਂਕ ਦੇ ਵੱਲੋਂ ਸਰਵਿਸ ਰੋਡ ਦੇ ਰਾਹੀਂ ਆ ਰਹੀ ਇੱਕ ਸਿਲਵਰ ਗ੍ਰੇ ਰੰਗ ਦੀ ਹੁੰਡਾਈ ਵਰਨਾ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਤੇ ਕਾਰ ਦੀ ਤਲਾਸ਼ੀ ਲੈਣ ਤੇ ਇੱਕ ਸੌ ਤਿੰਨ ਪੱਤੇ ਯਾਨੀ ਕਿ ਇੱਕ ਹਜ਼ਾਰ ਤੀਹ ਗੋਲੀਆਂ ਜੋ ਕਿ ਕੰਡਕਟਰ ਸੀਟ ਦੇ ਹੇਠਾਂ ਪੈਰਾਂ ਵਾਲੀ ਸਾਈਡ ਤੋਂ ਮਿਲੀਆਂ ਨੇ, ਇੱਕ ਦੇਸੀ ਬੱਤੀ ਬੋਰ ਦੀ ਪਿਸਤੌਲ, ਮੈਗਜ਼ੀਨ ਤੇ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਦੱਸ ਦੇਈਏ ਕਿ ਕਾਰ ਦੇ ਡੈਸ਼ਬੋਰਡ ਦੇ ਵਿੱਚੋਂ ਦੋ ਕੰਪਿਊਟਰ ਕੰਡੇ ਬਰਾਮਦ ਹੋਏ ਨੇ। ਦੋਸ਼ੀਆਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇਸ ਮਾਮਲੇ ਦੇ ਵਿੱਚ ਹੁਣ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਗੈਂਗਸਟਰ ਤੇ ਵਾਰ ਅਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਸਾਨੂੰ ਇੱਕ ਕੱਲ੍ਹ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਸਾਡੀ ਪੁਲਿਸ ਪਾਰਟੀ ਵੱਲੋਂ ਸਮੇਤ ਮੈਂ ਅਤੇ ਮੇਰੀ ਪੁਲਿਸ ਪਾਰਟੀ ਅਸੀਂ ਦਮਨਹੇੜੀ ਫਾਟਕਾਂ ਦੇ ਨੇੜੇ ਨੀਅਰ ਮਹਿਫਲ ਰਿਜ਼ੋਰਟ ਨਾਕਾਬੰਦੀ ਕੀਤੀ ਹੋਈ ਸੀ। ਕਰੀਬ ਅੱਠ ਕੁ ਵਜੇ ਜੋ ਸਿਲਵਰ ਕਲਰ ਦੀ ਇੱਕ ਵਰਨਾ ਗੱਡੀ ਐਚ ਆਰ ਨੰਬਰ ਨੂੰ ਜਦੋਂ ਅਸੀਂ ਰੋਕ ਕੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਸਾਨੂੰ ਜਿਹੜਾ ਇੱਕ ਜਸਪ੍ਰੀਤ ਸਿੰਘ ਉਰਫ ਜੱਸੀ ਜੀ ਨੇ ਆਪਣਾ ਨਾਮ ਦੱਸਿਆ ਅਤੇ ਉਹਦੀ ਪੁੱਛਗਿੱਛ ਕਰਨ 'ਤੇ ਜੋ ਕਿ ਸੈਦਖੇੜੀ ਥਾਣਾ ਖੇੜੀ ਕੰਡਿਆਂ ਦੇ ਰਹਿਣ ਵਾਲੇ ਆ, ਅਤੇ ਉਹਨਾਂ ਦੀ ਗੱਡੀ ਦੀ ਤਲਾਸ਼ੀ ਦੇ ਦੌਰਾਨ ਸਾਨੂੰ ਇੱਕ ਹਜ਼ਾਰ ਤੀਹ ਨਸ਼ੀਲੀਆਂ ਗੋਲੀਆਂ, ਯਾਨੀ ਕਿ ਟੋਟਲ ਇੱਕ ਸੌ ਤਿੰਨ ਪੱਤੇ, ਹਰੇਕ ਪੱਤੇ ਦਸ ਦਸ ਗੋਲੀਆਂ, ਅਤੇ ਇੱਕ ਸਾਨੂੰ ਪੁਆਇੰਟ ਬੱਤੀ ਬੋਰ ਦਾ ਜਿਹੜਾ ਪਿਸਟਲ ਆ ਉਹ ਬਰਾਮਦ ਹੋਇਆ। ਅਤੇ ਇਹਦੇ ਵਿੱਚ ਜਿਹੜਾ ਮੈਗਜ਼ੀਨ ਦੇ ਵਿੱਚ ਇੱਕ ਜਿੰਦਾ ਕਾਰਤੂਸ ਬੱਤੀ ਬੋਰ ਦਾ ਸੀ। ਅਤੇ ਇਸ ਨੂੰ ਅੱਜ ਅਸੀਂ ਕੋਰਟ ਵਿੱਚ ਪੇਸ਼ ਕਰਕੇ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ ਪਿਛਲਾ ਜੀ?
ਉਹ ਇਨੀਸ਼ੀਅਲ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ। ਫਿਲਹਾਲ ਸਾਡੇ ਕੋਲ ਜਿਹੜੀ ਇਸ ਮੈਟਰ ਦੇ ਸੰਬੰਧ ਵਿੱਚ ਅਸੀਂ ਛੱਬੀ ਨੰਬਰ ਐਫ ਆਈ ਆਰ ਜਿਹੜੀ ਕੱਲ੍ਹ ਦੀ ਦਰਜ ਕੀਤੀ ਥਾਣਾ ਸਿਟੀ ਰਾਏਪੁਰੇ ਦੇ ਵਿੱਚ, ਇਹ ਬਾਈ ਇਕਾਹਠ ਪਚਾਸੀ N D P S act ਅਤੇ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਕੀਤਾ।
ਸਰ ਸਰ ਕੀ ਦੱਸਿਆ ਇਹਨਾਂ ਨੇ ਵੀ ਕਿਤੇ ਵਾਰਦਾਤ 'ਤੇ ਚੱਲੇ ਸੀਗੇ, ਵਾਰਦਾਤ ਕਰਕੇ ਆਏ ਸੀਗੇ, ਕੀ ਕੀ ਮੋਟਿਵ ਸੀਗਾ ਜੀ ਪਿਸਟਲ ਦੇ ਨਾਲ ਜੀ?
ਪਰ ਜੀ ਹਾਂਜੀ, ਜਿਹੜੇ ਜਸਪ੍ਰੀਤ ਸਿੰਘ ਜਿਹੜੇ ਅਸੀਂ ਕਾਬੂ ਕੀਤੇ ਆ, ਇਹਨਾਂ ਕੋਲੋਂ ਜਿਹੜਾ ਪਿਸਟਲ ਬਰਾਮਦ ਹੋਇਆ ਉਹ ਨਜਾਇਜ਼ ਆ, ਕੋਈ ਵੀ ਲਾਇਸੈਂਸ ਨਹੀਂ ਹੈਗਾ, ਅਤੇ ਤਾਂ ਕਰਕੇ ਉਹ ਅਸੀਂ ਵੈਰੀਫਾਈ ਕਰਨਾ ਕਿ ਕਿੱਥੋਂ ਪਿਸਟਲ ਲੈ ਕੇ ਆਇਆ ਅਤੇ ਇਹਨਾਂ ਦੀ ਮਨਸ਼ਾ ਕੀ ਸੀ ਪਿਸਟਲ ਰੱਖਣ ਦੀ।
ਇੱਕੋ ਹੀ ਬੰਦਾ ਸੀਗਾ ਸਰ?
ਹਾਂਜੀ, ਫਿਲਹਾਲ ਜਸਪ੍ਰੀਤ ਸਿੰਘ ਅਸੀਂ ਕਾਬੂ ਕੀਤਾ ਅਤੇ ਇਹਨਾਂ ਦੀ ਇੰਟਰੋਗੇਸ਼ਨ, ਸਾਡੀ ਜਿਹੜੀ ਤਫਤੀਸ਼ ਆ, ਇਨਵੈਸਟੀਗੇਸ਼ਨ ਦੌਰਾਨ ਇਹਦੇ ਨਾਲ ਕਿਹੜੇ ਕਿਹੜੇ ਬੰਦੇ ਲਿੰਕ ਨੇ ਅਤੇ ਇਹ ਪਿਸਟਲ ਕਿੱਥੋਂ ਲੈ ਕੇ ਆਇਆ ਅਤੇ ਜੋ ਇਹ ਡਰੱਗ ਦਾ ਕੰਮ ਕਰ ਰਿਹਾ ਇਹ ਕਦੋਂ ਤੋਂ ਅਤੇ ਕਿਹਦੀ ਸ਼ਹਿ 'ਤੇ ਕਰ ਰਿਹਾ ਅਤੇ ਇਹਦੇ ਪਿੱਛੇ ਅ, ਕਿਸ ਵੱਲੋਂ ਜਿਹੜੇ ਕਿਹੜੇ ਦੋਸ਼ੀ ਨੇ ਜਿਹੜੇ ਇਹਨੂੰ ਇਹ ਸਪਲਾਈ ਕਰ ਰਹੇ ਨੇ ਤੇ ਉਹ ਕਿਹੜੇ ਦੋਸ਼ੀ ਨੇ ਜਿਹੜੇ ਇਹਨਾਂ ਤੋਂ ਅ, ਜਿਹੜਾ ਸਮਾਨ ਆ ਉਹ ਲੈ ਰਹੇ ਨੇ। ਜੀ ਹਾਂਜੀ, ਇਹ ਆਪ ਡਰਾਈਵ ਕਰ ਰਹੇ ਜਸਪ੍ਰੀਤ ਸਿੰਘ।
ਸਰ, ਇਕੱਲਾ ਹੀ ਬੰਦਾ ਆਪ ਹੀ ਡਰਾਈਵ ਕਰ ਰਿਹਾ ਸੀਗਾ ਜੀ?
ਸਾਡੀ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜੋ ਹੁਣ ਤੱਕ ਸਾਡੇ ਕੋਲ ਇਹ ਗੱਲ ਸਾਹਮਣੇ ਆਈ ਆ, ਇਹ ਇੱਕ ਮੁੰਡਾ ਜਸਕਰਨ ਸਿੰਘ ਬੇਦੀ ਆ ਪਿਲਖਣੀ ਪਿੰਡ ਤੋਂ, ਜਿਹੜੇ ਕਿ ਹੁਣ ਯੂ ਐਸ ਏ ਗਏ ਹੋਏ ਆ ਤੇ ਉਹਨਾਂ ਤੇ ਨੜਿੰਨਵੇਂ ਦੋ ਹਜ਼ਾਰ ਅਠਾਰਾਂ ਦਾ ਵੀ ਇੱਕ ਮੁਕੱਦਮਾ ਦਰਜ ਹੈ ਤਿੰਨ ਸੌ ਦੋ ਦਾ। ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਸਾਡੇ ਜਿਹੜੇ ਅ, ਇਹਦਾ ਜਿਹੜਾ ਲਿੰਕ ਆ ਜਸਕਰਨ ਸਿੰਘ ਨਾਲ ਪਾਇਆ ਗਿਆ ਤੇ ਬਾਕੀ ਇਹ ਪਿਸਟਲ ਕਿੱਥੋਂ ਲੈ ਕੇ ਆਇਆ, ਇਹ ਅ, ਇਹਦੇ ਪਿੱਛੇ ਹੋਰ ਜਿਹੜੇ ਲੋਕਲ ਰਾਜਪੁਰੇ ਤੋਂ ਕਿਹੜੇ ਕਿਹੜੇ ਮੁੰਡੇ ਆ ਜਿਹੜੇ ਇਹਦੇ ਨਾਲ ਅਟੈਚ ਆ, ਉਹ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਜਿਵੇਂ ਬਾਹਰ ਜਿਹੜੇ ਗੈਂਗਸਟਰ ਬੈਠੇ ਹੈ, ਕੋਈ ਇਸ ਤਰ੍ਹਾਂ ਦਾ ਪਤਾ ਲੱਗਿਆ ਵੀ ਕੋਈ ਉਹਨਾਂ ਨਾਲ ਕੋਈ ਸੰਬੰਧ ਹੋਵੇ ਜੀ ਇਸ ਇਹਦਾ ਜੀ?
ਹਾਂਜੀ, ਇਨੀਸ਼ੀਅਲ ਜਿਹੜੀ ਇਨਵੈਸਟੀਗੇਸ਼ਨ ਤਾਂ ਇਹੀ ਹੈ ਕਿ ਇਹ ਜਸਪ੍ਰੀਤ ਸਿੰਘ ਦਾ ਜਿਹੜਾ ਜਸਕਰਨ ਸਿੰਘ ਬੇਦੀ ਨਾਲ ਤਾਲਮੇਲ ਆ ਤੇ ਬਾਕੀ ਅ, ਹੋਰ ਕਿਹੜੇ ਕਿਹੜੇ ਮੁੰਡੇ ਜਾਂ ਕਿਹੜੇ ਕਿਹੜੇ ਜਿਹੜੇ ਦੋ- ਅ, ਇੱਥੇ ਰਾਜਪੁਰੇ 'ਚ ਕੋਈ ਐਕਟਿਵ ਜੇ ਕੋਈ ਹੈਗਾ ਕੋਈ ਕਲਪ੍ਰਿਟਸ, ਉਹ ਅਸੀਂ ਆਇਡੈਂਟੀਫਾਈ ਕਰਾਂਗੇ ਇਸ ਮੁਕੱਦਮੇ ਥਰੂ। ਜੀ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਖਤ ਵਾਰਨਿੰਗ ਤੇ ਸਖਤ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਵੀ ਕੋਈ ਕ੍ਰਿਮੀਨਲ ਨੇ ਜਿਹੜੇ ਰਾਜਪੁਰੇ ਦੇ ਵਿੱਚ ਜਿਨ੍ਹਾਂ ਨੇ ਕੋਈ ਪਲਾਨ ਕੀਤਾ ਜਾਂ ਕੋਈ ਫਿਊਚਰ ਸੋਚ ਰਹੇ ਆ ਤੇ ਜਾਂ ਕੋਈ ਇਹਨਾਂ ਗਲਤ ਐਕਟੀਵਿਟੀਜ਼ ਇਨਵੋਲਵ ਨੇ, ਕਿ ਮਾਨਯੋਗ ਪੰਜਾਬ ਸਰਕਾਰ ਵੱਲੋਂ, ਸਾਡੇ ਡੀ ਜੀ ਪੀ ਸਾਹਿਬ ਵੱਲੋਂ, ਐਸ ਐਸ ਪੀ ਪਟਿਆਲਾ ਸਾਨੂੰ ਸਖਤ ਹਦਾਇਤਾਂ ਨੇ ਕਿ ਪੂਰੀ ਸਖਤੀ ਦੇ ਨਾਲ ਇਹਨਾਂ 'ਤੇ ਵਰਕ ਕਰੋ। ਅਸੀਂ ਰਾਜਪੁਰੇ ਦੇ ਵਿੱਚ ਜਾਂ ਪੂਰੇ ਪਟਿਆਲੇ ਦੇ ਵਿੱਚ ਸਾਡੀ ਪਟਿਆਲਾ ਪੁਲਿਸ ਪੂ- ਪੂਰੀ ਤਰ੍ਹਾਂ ਮੁਸਤੈਦ ਹੈ।